ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬੀ VS ਪੰਜਾਬੀ ਵਾਲਾ ਕੰਮ ਹੋਇਆ ਪਿਆ। ਜੀ ਹਾਂ, ਪ੍ਰਵਾਸੀ ਮਜ਼ਦੂਰਾਂ ਦੀ ਗਿਣਤੀ ਹੈ ਜਿਹੜੀ ਪੰਜਾਬ ਦੇ ਵਿੱਚ ਲਗਾਤਾਰ ਵਧਦੀ ਜਾ ਰਹੀ ਹੈ। ਜ਼ਾਹਰ ਜਿਹੀ ਗੱਲ ਹੈ ਕਿ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਨੇ, ਇਸ ਲਈ ਜਿਹੜੀਆਂ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਨੇ ਤਾਂ ਆਸ-ਪਾਸ ਦੇ ਇਲਾਕੇ ਦੇ ਵਿੱਚ ਉਹਨਾਂ ਨੇ ਰਹਿਣ ਬਸੇਰਾ ਤਾਂ ਜ਼ਰੂਰ ਕਰਨਾ ਹੈ। ਪਰ ਅੱਜ ਅਸੀਂ ਜ਼ਿਕਰ ਕਰਾਂਗੇ ਨਾਭਾ ਬਲਾਕ ਦੇ ਪਿੰਡ ਚਾਹਲ ਦਾ, ਜਿੱਥੇ ਪ੍ਰਵਾਸੀ ਮਜ਼ਦੂਰਾਂ ਦੀ ਗਿਣਤੀ ਪਿੰਡ ਵਾਸੀਆਂ ਦੀ ਗਿਣਤੀ ਤੋਂ ਵੀ ਕਿਤੇ ਜ਼ਿਆਦਾ। ਜੀ ਹਾਂ, ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪਿੰਡ ਦੀ ਵੋਟ ਤਕਰੀਬਨ 1200 ਤੋਂ ਲੈ ਕੇ 1400 ਤੱਕ ਹੈ, ਪਰ ਪ੍ਰਵਾਸੀਆਂ ਦੀ ਗਿਣਤੀ 4000 ਤੋਂ 5000 ਤੱਕ ਹੈ। ਉਹਨਾਂ ਨੇ ਇਲਜ਼ਾਮ ਲਗਾਏ ਨੇ ਕਿ ਪਿੰਡਾਂ ਦੀਆਂ ਜਨਾਨੀਆਂ ਨੂੰ ਛੇੜਦੇ ਨੇ, ਕ੍ਰਾਈਮ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਜੇਕਰ ਤੁਸੀਂ ਖਬਰਾਂ ਲਗਾਤਾਰ ਸੁਣਦੇ ਹੋ ਤਾਂ ਤੁਸੀਂ ਇੱਕ ਖਬਰ ਜ਼ਰੂਰ ਸੁਣੀ ਹੋਏਗੀ ਜਦੋਂ ਪ੍ਰਵਾਸੀਆਂ ਨੇ ਇੱਕ ਪੰਜਾਬੀ ਦਾ ਕਤਲ ਕਰ ਦਿੱਤਾ ਗਿਆ ਸੀ। ਜੀ ਹਾਂ, ਚੰਡੀਗੜ੍ਹ ਦੀ ਇਹ ਖਬਰ ਹੈ ਔਰ ਉਸ ਤੋਂ ਬਾਅਦ ਹੀ ਨਾਭਾ ਬਲਾਕ ਦੇ ਪਿੰਡ ਚਹਿਲ ਵਾਸੀ ਨੇ ਜਿਹੜੇ ਇਸ ਤਰ੍ਹਾਂ ਸੁਚੇਤ ਹੋ ਗਏ ਨੇ। ਉਹਨਾਂ ਨੇ ਫੈਸਲਾ ਕੀਤਾ, ਪਿੰਡ ਦੇ ਵਿੱਚ ਅਨਾਉਂਸਮੈਂਟ ਕੀਤੀ ਕਿ ਪਿੰਡ ਦੇ ਵਿੱਚ ਪ੍ਰਵਾਸੀ ਨੇ ਜਿਹੜੇ ਹੁਣ ਬਾਹਰ ਕੱਢ ਦਿੱਤੇ ਜਾਣਗੇ, ਜਿਸ ਤੋਂ ਬਾਅਦ ਪ੍ਰਵਾਸੀ ਇਕੱਠੇ ਹੋ ਕੇ ਪੁਲਿਸ ਦੇ ਕੋਲੇ ਪਹੁੰਚ ਜਾਂਦੇ ਨੇ। ਹਾਲਾਂਕਿ ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਮਾਮਲੇ ਨੂੰ ਸ਼ਾਂਤ ਕਰਵਾ ਲਿਆ ਜਾਏਗਾ, ਪਰ ਪਿੰਡ ਵਾਸੀ ਨੇ ਜਿਹੜੇ ਇਸ ਗੱਲ ਦੇ ਉੱਤੇ ਅੜੇ ਹੋਏ ਨੇ ਕਿ ਅਸੀਂ ਕੋਈ ਵੀ ਪ੍ਰਵਾਸੀ ਪਿੰਡ ਦੇ ਵਿੱਚ ਰਹਿਣ ਨਹੀਂ ਦੇਣਾ।
ਪ੍ਰਵਾਸੀ ਮਜ਼ਦੂਰ ਇੱਥੋਂ ਕੱਢਣੇ ਨੇ ਪਿੰਡਾਂ ਚੋਂ, ਕੀ ਕਾਰਨ ਹੈ?
ਕਾਰਨ ਇਹ ਹੈ ਜੀ, ਇਹ ਸਮੱਸਿਆ 4-5 ਸਾਲ ਦੀ। ਜਿਹੜਾ ਪਹਿਲਾ ਸਰਪੰਚ ਸੀ ਉਹਨੂੰ ਵੀ ਕਿਹਾ ਸੀ ਵੀ ਭਾਈ ਆਹ ਸਮੱਸਿਆ ਆਉਂਦੀ। ਪਹਿਲਾਂ ਤਾਂ ਜੀ ਪਿੰਡ ਵਾਲਾ ਕੋਈ ਪੁਲਿਸ ਥਾਣੇ ਥੋੜ੍ਹੀ ਜਾਊ, ਸਰਪੰਚ ਕੋਲ ਆਉਂਦੀ। ਉਹਨੇ ਕੋਈ ਗੌਰ ਨਾ ਕਰੀ। ਜਿਹੜੀ ਹੁਣ ਪੰਚਾਇਤ ਆਈ ਹੈ, ਇਹਨੂੰ ਇਹੀ ਸ਼ਰਤ ਰੱਖੀ ਸੀ ਵੀ ਭਾਈ ਸਾਡੇ ਬਹੁਤ ਗੰਦ ਪੈ ਗਿਆ ਪਿੰਡ 'ਚ, ਵੀ ਬਹੁਤ ਕ੍ਰਾਈਮ ਵੱਧ ਗਿਆ, ਵੀ ਇਹਨਾਂ ਦਾ ਜਿਹੜਾ ਕਰ ਹੱਲ, ਵੀ ਤੈਨੂੰ ਤਾਂ ਵੋਟਾਂ ਪਾਵਾਂਗੇ। ਵੋਟਾਂ ਪੰਚਾਇਤ ਸਾਰੇ 7 ਪੰਚ ਇੱਕ ਸਰਪੰਚ ਸਾਰੇ ਇੱਕ ਪਾਸੇ ਨੇ, ਵਿੱਚੇ ਰਤੋਂਗੀਆਂ ਨੇ, ਵਿੱਚੇ ਬੰਗਲਾਦੇਸ਼ੀ ਨੇ ਜੀ। ਨਸ਼ੇ ਦਾ ਕਾਰੋਬਾਰ ਵੱਧ ਗਿਆ ਜੀ, ਸਾਡੇ ਲੜਾਈ ਝਗੜੇ ਛੇੜਾ ਛਾੜਾ ਦਾ ਵੱਧ ਗਿਆ ਜੀ। ਸਰਪੰਚ ਕੋਲ ਆਉਂਦੇ ਨੇ, ਹੁਣ ਪ੍ਰਸ਼ਾਸਨ ਕਹਿੰਦਾ ਸਾਡੇ ਕੋਲ ਨਹੀਂ। ਸਾਡੇ 3 ਚੋਰੀਆਂ ਹੋ ਗਈਆਂ ਜੀ, ਅਸੀਂ 3 ਐਪਲੀਕੇਸ਼ਨਾਂ ਦੇਤੀਆਂ ਥਾਣੇ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਚੋਰਾਂ ਤੇ ਹੁਣ ਤੱਕ।
ਕਿੰਨੇ ਕੁ ਪ੍ਰਵਾਸੀ ਨੇ ਜਿਹੜੇ ਉਰੇ?
ਇੱਥੇ ਹੈਗੇ 7000 ਪ੍ਰਵਾਸੀ ਆ, ਸਾਡੇ ਪਿੰਡ ਦੀ ਆਬਾਦੀ ਸਾਰੀ 3000 ਹੈ ਜੀ।
ਤੇ ਆਲੇ ਦੁਆਲੇ ਦੇ ਪਿੰਡਾਂ 'ਚ ਉਹਨਾਂ ਕਿੰਨੇ ਕੁ ਪਿੰਡ ਨੇ ਜਿਹੜੇ ਪ੍ਰਵਾਸੀ ਮਜ਼ਦੂਰ ਨੇ?
ਸਾਡੇ ਪਿੰਡ 'ਚ ਜ਼ਿਆਦਾ ਰਹਿੰਦੇ ਨੇ, ਆਲੇ ਦੁਆਲੇ ਤਾਂ ਕੋਈ ਨਹੀਂ ਰਹਿੰਦਾ। ਐਂ ਤਾਂ 10 ਪਿੰਡਾਂ ਨੇ ਜੀ ਅਨਾਉਂਸਮੈਂਟ ਕਰਤੀ ਵੀ ਸਾਡੇ ਭਾਈ ਕੋਈ ਵੀ ਪ੍ਰਵਾਸੀ ਨਾ ਰਹੇ। ਨਾ ਤਾਂ ਉਹਦੀ ਕੋਈ ਆਇਡੈਂਟੀਫਿਕੇਸ਼ਨ ਹੈ ਜੀ, ਕੋਈ ਵੈਰੀਫਿਕੇਸ਼ਨ ਨਹੀਂ ਵੀ ਕਿੱਥੇ ਦੇ ਨੇ, ਕਿੱਥੋਂ ਆਏ। ਉੱਧਰ ਰਹਿ ਲੈਣੇ, ਸਾਨੂੰ ਕੋਈ ਇਤਰਾਜ਼ ਨਹੀਂ ਜੀ। ਬੰਦਿਆਂ ਜੇ ਇਹਨਾਂ ਨੇ ਤਾਂ ਬਿਜ਼ਨਸ ਬਣਾ ਲਿਆ ਜੀ। ਸਾਡੇ ਪਿੰਡ ਦਾ ਕੋਈ ਨਹੀਂ ਉਹਨਾਂ ਨੂੰ ਰੱਖਣ 'ਚ, ਸਾਰੇ ਬਾਹਰਲੇ ਨੇ।
ਤੁਹਾਡੇ ਪਿੰਡ 'ਚ ਕਿੰਨੇ ਕੁ ਰਹਿੰਦੇ ਪ੍ਰਵਾਸੀ ਮਜ਼ਦੂਰ?
ਸਾਡੇ ਹੋਊਗਾ ਜੀ 4-5 ਹਜ਼ਾਰ ਪ੍ਰਵਾਸੀ ਹੋਊਗਾ। ਹਾਂ।
ਤੇ ਤੁਸੀਂ ਵਿਰੋਧ ਵੀ ਕੀਤਾ, ਤੁਹਾਨੂੰ ਪੁਲਿਸ ਨੇ ਫੜਿਆ, ਕੀ ਕਾਰਨ?
ਪੁਲਿਸ ਨੇ ਇਹੀ ਕਹਿੰਦੇ ਜੀ ਸਾਡੇ ਜੀ ਨਸ਼ੇ ਦਾ ਕਾਰੋਬਾਰ ਵੀ ਹੈ, ਅਸੀਂ ਇਹੀ ਵਿਰੋਧ ਕਰਦੇ ਤੇ ਅਸੀਂ ਕਿਸੇ ਦੇ ਕਾਨੂੰਨ ਨਹੀਂ ਹੱਥ 'ਚ ਲਿਆ ਜੀ। ਵੀਰ ਭਾਈ ਨਾਲ ਹੱਥ ਬੰਨ੍ਹ ਕੇ ਕਿਹਾ ਸੀ ਵੀ ਭਾਈ ਪ੍ਰਵਾਸੀਆਂ ਨੂੰ ਤੁਹਾਨੂੰ ਹੱਥ ਬੰਨ੍ਹ ਕੇ ਵੀ ਇਹਨੂੰ ਕਮਰੇ ਨਾ ਦਿਓ, ਵੀ ਪਿੰਡ ਚੋਂ ਬਾਹਰ ਹੀ ਕੱਢ ਦਿਓ। ਉਹ ਕਹਿੰਦੇ ਨਾ ਜੀ, ਉਲਟਾ ਸਾਨੂੰ ਫੜਾਤਾ।
ਹਾਂਜੀ, ਫੜਾ 6 ਵਜੇ ਮੈਨੂੰ ਚੱਕ ਕੇ ਲੈ ਕੇ ਗਏ। ਇੱਕ ਮੈਂਬਰ ਹੈ ਪੰਚਾਇਤ, ਉਹਨੂੰ ਚੱਕ ਕੇ ਲੈ ਗਏ। ਇੱਥੇ ਤਾਂ ਗੁੰਡਾ ਰਾਜ ਹੈ ਜੀ, ਪੁਲਿਸ ਦਾ ਕੋਈ ਨਹੀਂ ਪੁੱਛਦਾ, ਸਰਕਾਰ 'ਚ ਨਹੀਂ ਕੋਈ ਪੁੱਛਦਾ ਜੀ। ਹਾਂ, ਕੋਈ ਨਹੀਂ ਪੁੱਛਦਾ, ਚੱਕ ਕੇ ਤੁਹਾਨੂੰ ਥਾਣੇ ਸੁੱਟ ਦਿੰਦੇ ਨੇ। ਸਾਡੇ 751 ਕਰਾ ਜੇਲ੍ਹ ਭੇਜਤੇ ਜੀ। ਕਿਸੇ ਨੂੰ ਗਾਲ ਨਹੀਂ ਕੱਢੀ, ਕਿਸੇ ਨੂੰ ਕੁਛ ਨਹੀਂ ਕਿਹਾ, ਤਾਂ ਵੀ 751 ਕਰਤੀ ਜੀ।
ਤੁਹਾਡੇ ਨਾਲ ਹੋਰ ਕੌਣ ਗਿਆ ਸੀ?
ਇੱਕ ਪੰਚਾਇਤ ਮੈਂਬਰ ਗੁਰਜੰਟ ਸਿੰਘ ਜੀ, ਇੱਕ ਦਮਨਜੀਤ ਸਿੰਘ ਮਾਸਟਰ ਜੀ ਦਾ ਬੰਤ ਸਿੰਘ ਉਹਦਾ ਮੁੰਡਾ ਸੀ ਜੀ।
ਉਹ ਵੀ ਪਿੰਡ ਦੇ ਨੇ?
ਹਾਂ, ਉਹ ਵੀ ਪਿੰਡ ਦੇ ਹੀ ਨੇ ਜੀ। ਉਹ ਉੱਦਣ ਦੇ ਇੰਨੇ ਡਰੇ ਹੋਏ ਨੇ ਵਿਚਾਰੇ, ਉਹ ਬਾਹਰ ਹੀ ਨਹੀਂ ਨਿਕਲ ਰਹੇ ਜੀ।
ਸਰਪੰਚ ਦਾ ਕੀ ਸਟੈਂਡ ਫਸਟ ਇਸ ਬਾਬਤ?
ਸਰਪੰਚ ਦਾ ਸਟੈਂਡ ਪ੍ਰਵਾਸੀਆਂ ਨੂੰ ਕੱਢਣ ਚਾਹੀਦਾ ਵੀ ਇੱਥੋਂ ਚਲੇ ਜਾਣ।
ਉਹ ਕਿਉਂ ਨਹੀਂ ਇੰਟਰਵਿਊ ਦੇਣ ਵਾਸਤੇ ਆਉਂਦੇ? ਅਸੀਂ ਵੀ ਸੰਪਰਕ ਕੀਤਾ ਕਿ
ਉਹਨਾਂ ਤੇ ਵੀ ਦਬਾਅ ਪਾਇਆ ਗਿਆ ਜੀ, ਡਰਾਏ ਹੋਏ ਨੇ ਸਰਪੰਚ ਵੀ ਸਾਡੇ ਪਿੰਡ ਦੇ, ਬਹੁਤ ਜ਼ਿਆਦਾ ਡਰਾਏ ਹੋਏ ਨੇ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਪ੍ਰਵਾਸੀ ਇੱਥੇ ਚਲੇ ਜਾਣ, ਜਿਹਦੇ ਕਿਸੇ ਨੇ ਰਹਿਣਾ ਉਹ ਲਿਖ ਕੇ ਦੇਣ ਵੀ ਮੇਰੀ ਜ਼ਿੰਮੇਵਾਰੀ ਆ। ਜ਼ਿੰਮੇਵਾਰੀ ਕੋਈ ਲੈਂਦਾ ਨਹੀਂ ਜੀ। ਜੇ ਕੱਲ੍ਹ ਨੂੰ ਕੋਈ ਕ੍ਰਾਈਮ ਹੋ ਗਿਆ ਕਿਸੇ ਨਾਲ, ਕੋਈ ਵੀ ਹੋ ਸਕਦਾ, ਕੋਈ ਕਿਸੇ ਦੀ ਵੀ ਨਹੀਂ ਵੈਰੀਫਿਕੇਸ਼ਨ ਹੋਈ ਵੀ ਅੱਜ ਤੱਕ ਜੀ।
ਸਾਰੇ ਪਿੰਡ 'ਚ ਹੀ ਨਹੀਂ, ਜਿੰਨੇ ਵੀ ਰਹਿੰਦੇ ਨੇ ਜਾਂ ਚਲੇ ਗਏ?
ਹਾਂ ਜੀ, ਕੁਛ ਚਲੇ ਗਏ ਜੀ, ਕੁਛ ਰਹਿੰਦੇ ਨੇ, ਧੱਕੇ ਨਾਲ ਰੱਖਦੇ ਨੇ ਵੀ ਤੁਸੀਂ ਜਾਇਓ ਨਾ, ਅਸੀਂ ਗੋਲੀ ਮਾਰ ਦਾਂਗੇ ਜੇ ਤੁਹਾਨੂੰ ਕੋਈ ਕੱਢਣ ਆਊ, ਐ ਉਹਨਾਂ ਨੂੰ ਸੇਧੀਆਂ ਦਿੰਦੇ ਨੇ ਜੀ। ਦੱਸੋ, ਸਾਡੇ ਬੰਦੇ ਨੂੰ ਇੱਕ ਨੂੰ ਅਸਲਾ ਵੀ ਕਿਹਾ, ਕਹਿੰਦਾ ਮੇਰੇ ਕੋਲ, ਉਹ ਕਹਿੰਦਾ ਜੇ ਤੈਨੂੰ ਕੱਢਣ ਆਉਣਗੇ ਮੇਰੇ ਕੋਲ ਅਸਲਾ, ਕਹਿੰਦਾ ਆਵੇ ਕੋਈ ਪਿੰਡ ਦਾ, ਕਹਿੰਦਾ ਅਸੀਂ ਗੋਲੀ ਮਾਰ ਦਾਂਗੇ, ਇੱਥੇ ਤੱਕ ਵੀ ਕਿਹਾ ਗਿਆ ਜੀ। ਸਾਈਡ ਬਿਜ਼ਨਸ ਬਣਾ ਲਿਆ ਜੀ। ਇੱਕ ਘਰ 'ਚ ਲਾ ਲਓ ਵੀ 50 ਬੰਦੇ ਰਹਿੰਦੇ ਨੇ ਜੀ, ਮੀਟਰ ਲੱਗਿਆ ਹੋਇਆ ਇੱਕ, ਸਰਕਾਰ ਨੂੰ ਵੀ ਘਾਟਾ ਜੀ ਉਹ 'ਚ। ਅੱਗੇ ਛੋਟੇ ਛੋਟੇ ਮੀਟਰ ਲਾਏ ਹੋਏ ਨੇ ਜਿਹੜੇ ਅੱਗੇ ਦੱਸਦੇ ਨੇ ਯੂਨਿਟਾਂ, ਮੀਟਰ ਇੱਕ ਆ, ਇੱਕ ਕਮਰੇ 'ਚ 10 ਰਹਿੰਦੇ ਨੇ, ਕੋਈ ਬੰਗਲਾਦੇਸ਼ੀ ਆ, ਕੋਈ ਰੋਹਿੰਗੀ ਆ, ਉਹਨਾਂ ਦੀ ਵੈਰੀਫਿਕੇਸ਼ਨ ਹੀ ਨਹੀਂ ਹੋਈ ਹਜੇ ਤੱਕ ਜੀ। ਜੇ ਅਸੀਂ ਇਹ ਮੰਗ ਕਰਦੇ ਹਾਂ ਤਾਂ ਸਾਨੂੰ ਉਲਟਾ ਫਸਾਇਆ ਜਾਂਦਾ ਜੀ।
ਸ਼ੇਰ ਸਿੰਘ ਹੈ ਜੀ।
ਸ਼ਮਸ਼ੇਰ, ਕੀ ਮੈਟਰ ਹੈ ਜੋ ਪਿੰਡ ਦਾ ਜਿਹੜਾ ਹੈਗਾ ਪ੍ਰਵਾਸੀ ਮਜ਼ਦੂਰਾਂ ਨੂੰ ਕੱਢਣ ਦੀ ਗੱਲ ਕਹੀ ਜਾ ਰਹੀ ਹੈ, ਅਨਾਉਂਸਮੈਂਟ ਵੀ ਹੋ ਰਹੀ ਹੈ ਪਿੰਡਾਂ ਦੇ ਗੁਰਦੁਆਰੇ?
ਸਾਡੇ ਪਿੰਡ ਪ੍ਰਵਾਸੀ ਬਹੁਤ ਬੈਠੇ ਨੇ ਜੀ, ਨੁਕਸਾਨ ਬਹੁਤ ਕਰ ਰਹੇ ਨੇ ਜੀ ਇਹ। ਜਿਵੇਂ ਪੜ੍ਹੀ ਸਕੂਲ ਆ, ਉੱਧਰ ਨੂੰ ਕੁੜੀਆਂ ਜਾਂਦੀਆਂ ਨੇ, ਉਹਨਾਂ ਦਾ ਵੀ ਬੜਾ ਔਖਾ ਹੋਇਆ ਹੈ ਬੱਚਿਆਂ ਨੂੰ ਲਿਜਾਣਾ ਕਰਨਾ। ਵਿਹਲੇ ਨੇ ਇਹ, ਫੈਕਟਰੀ ਤੋਂ ਆ ਕੇ ਸ਼ਾਮ ਨੂੰ ਇੱਧਰ ਜਾ ਕੇ ਬਹਿ ਜਾਂਦੇ ਨੇ ਜਦ ਨੂੰ ਛੁੱਟੀ ਹੁੰਦੀ ਹੈ। ਉੱਧਰ ਲੋਕ ਬਹੁਤ ਤੰਗ ਹੋਏ ਹੋਏ ਨੇ ਜੀ। ਗੰਦ ਸਾਰੇ ਪਿੰਡ ਦੇ ਚਾਰ ਚੁਫੇਰੇ ਦੇਖ ਲਓ, ਬੜੇ ਬੜੇ ਕੂੜੇ ਦੇ ਢੇਰ ਲੱਗੇ ਹੋਏ ਨੇ, ਲਿਫਾਫੇ ਭਰਦੇ ਨੇ ਕੂੜੇ ਦੇ ਢੇਰਾਂ 'ਤੇ। ਇੱਕ ਤਾਂ ਸੜਕ 'ਤੇ ਹੀ ਲੱਗਿਆ ਹੋਇਆ ਬਹੁਤ ਬੜਾ ਢੇਰ। ਇਹਨਾਂ ਨੇ ਬੜੇ ਪਿੰਡ ਸਾਰਾ ਦੁਖੀ ਕਰਿਆ ਪਿਆ ਜੀ। ਪੰਚਾਇਤ ਸਾਡੀ ਕੱਢਣ ਦੇ ਹੱਕ 'ਚ ਹੈ ਇਹਨਾਂ ਨੂੰ, ਅਤੇ ਵਿੱਚ ਬਾਹਰੋਂ ਬੰਦੇ ਆਏ ਹੋਏ ਨੇ ਜਿਹੜੇ ਇਹਨਾਂ ਨੂੰ ਰੱਖੀ ਬੈਠੇ ਨੇ। ਉਹਨਾਂ ਨੇ ਤਾਂ ਬਿਜ਼ਨਸ ਬਣਾਇਆ ਹੋਇਆ ਜੀ, 20-20 30-30 ਕਮਰੇ, ਵਿੱਘਾ ਵਿੱਘਾ ਜ਼ਮੀਨ ਲੈ ਲੈਂਦੇ ਨੇ, ਵਿੱਘਾ ਵਿੱਘਾ ਜ਼ਮੀਨ ਲੈ ਕੇ ਕਮਰੇ ਬਣਾ ਦਿੰਦੇ ਨੇ ਅਤੇ ਉਹਨਾਂ ਦਾ ਤਾਂ ਚੱਲ ਰਿਹਾ ਜੀ ਬਿਜ਼ਨਸ। 2-2 ਹਜ਼ਾਰ 25-2500 ਨੂੰ ਕਿਰਾਏ 'ਤੇ ਕਮਰਾ ਲੈਂਦੇ ਨੇ।
ਕਿੰਨੇ ਕੁ ਬੰਦੇ ਨੇ ਜਿਹੜੇ ਪ੍ਰਵਾਸੀ ਰਹਿੰਦੇ?
ਬੰਦੇ ਉਹ ਖਾਸੇ ਨੇ ਜੀ। ਹਾਂ,
ਉਹ ਪਰਿਵਾਰਾਂ ਨਾਲ ਰਹਿੰਦੇ ਨੇ ਜਾਂ ਇਕੱਲੇ ਹੀ ਨੇ?
ਇਕੱਲੇ ਰਹਿੰਦੇ ਨੇ।
ਹੁਣ
ਉਹਨਾਂ ਨੇ ਤਾਂ ਇੱਕ ਪਾਸੇ ਕਰਿਆ, ਦੁਖੀ ਸਾਡੇ ਪਿੰਡ ਦੇ ਲੋਕ ਹੋ ਰਹੇ ਨੇ।
ਇਸ ਸੰਬੰਧ ਵਿੱਚ ਕਿੰਨੇ ਪਿੰਡਾਂ ਨੇ ਮਤਾ ਪਾਇਆ ਸੀ?
ਇਹ 10-12 ਪਿੰਡਾਂ ਦਾ ਪਾਇਆ ਹੈ ਜੀ।
ਕਿਹੜੇ ਕਿਹੜੇ ਪਿੰਡ?
ਜਿਵੇਂ ਭੜੀ ਆ ਗਿਆ, ਦਰਗਾਹਪੁਰ ਆ ਗਿਆ ਜੀ, ਫਰੀਦਪੁਰ, ਭੁੰਡਰ ਆਪਣਾ।
ਉਹ ਪਿੰਡ ਚਹਿਲ ਦੇ ਵਿੱਚ ਸਾਡੇ ਕੋਲ ਇੱਕ ਜਿਹੜੀ ਥਾਣੇ ਕੰਪਲੇਂਟ ਵਸੂਲ ਹੋਈ ਸੀਗੀ ਤੇ ਜਿਹਦੇ ਵਿੱਚ ਇਹ ਮੈਂਸ਼ਨ ਕੀਤਾ ਸੀਗਾ ਵੀ ਜਿਹੜੇ ਪ੍ਰਵਾਸੀ ਰਹਿ ਰਹੇ ਨੇਗੇ ਪਿੰਡ ਚਹਿਲ ਦੇ ਵਿੱਚ, ਉਹ ਜਿਹੜੇ ਚਹਿਲ ਪਿੰਡ ਦੇ ਲੋਕੀ ਉਹਨਾਂ ਨੂੰ ਕਹਿ ਰਹੇ ਸੀਗੇ ਵੀ ਜਿਨ੍ਹਾਂ ਨੇ ਉਹ ਕਿਰਾਏ ਤੇ ਰੱਖੇ ਹੋਏ ਨੇ ਵੀ ਇਹਨਾਂ ਨੂੰ ਇੱਥੋਂ ਕੱਢਿਆ ਜਾਵੇ। ਸੋ ਜਿਹੜੀ ਉਹ ਕੰਪਲੇਂਟ ਆਈ ਸੀ, ਉਸ ਸੰਬੰਧ ਦੇ ਵਿੱਚ ਅਸੀਂ ਜਿਹੜੇ ਜਿਨ੍ਹਾਂ ਦੇ ਖਿਲਾਫ ਬਾਈ ਨੇਮ ਸੀ, ਉਹ ਅਸੀਂ ਜਿਹੜੇ ਪੰਜ ਬੰਦੇ ਸੀਗੇ ਉਹ ਆਇਡੈਂਟੀਫਾਈ ਕਰਕੇ ਉਹਨਾਂ ਦੀ ਜਿਹੜੀ ਸੀ ਪ੍ਰੀਵੈਂਟਿਵ ਐਕਸ਼ਨ ਲੈ ਲਿਆ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਹੁਣ ਪੀਸਫੁਲ ਹੈਗਾ ਤੇ ਅਸੀਂ ਜਿਹੜਾ ਦੋਵੇਂ ਪਾਰਟੀਆਂ ਨੂੰ ਬੁਲਾਇਆ ਸੀ ਦੁਬਾਰਾ ਤੇ ਉਹਨਾਂ ਨੂੰ ਦੱਸਤਾ ਸੀਗਾ ਵੀ ਜਿੱਦਾਂ ਦੀਆਂ ਕੋਈ ਤੁਹਾਡੀਆਂ ਕੰਡੀਸ਼ਨ ਨੇ, ਵੀ ਜਦੋਂ ਆਪਾਂ ਕੋਈ ਪ੍ਰਵਾਸੀ ਜਾਂ ਆਪਾਂ ਕਿਸੇ ਵੀ ਟੈਨੈਂਟ ਤੋਂ ਰੱਖਦੇ ਹੈਗੇ ਆ, ਵੀ ਕੀ ਡੂਜ਼ ਨੇ, ਕੀ ਡੋਂਟਸ ਨੇ, ਆਪਾਂ ਉਹਨਾਂ ਤੋਂ ਬਹਿ ਕੇ ਉਹਨਾਂ ਦਾ ਹੱਲ ਕਰਵਾ ਦਾਂਗੇ।
ਕੋਈ ਵੈਰੀਫਿਕੇਸ਼ਨ ਕਰਵਾਈ ਸੀਗੀ ਉਹਨਾਂ ਦੀ?
ਪ੍ਰਵਾਸੀ ਜਿਹੜੇ ਰੱਖੇ ਨੇ ਉੱਥੇ?
ਹਾਂਜੀ, ਉਹਨਾਂ ਦੇ ਵਿੱਚੋਂ ਕੁਝ ਕੁ ਦੀ ਵੈਰੀਫਿਕੇਸ਼ਨ ਸੀਗੀ, ਬਾਕੀ ਜਿਹੜੇ ਹੈਗੇ ਨੇਗੇ ਕਮਰੇ ਦੇ ਵਿੱਚ ਜਿਨ੍ਹਾਂ ਦੇ ਓਨਰ ਨੇ, ਉਹਨਾਂ ਨੂੰ ਵੀ ਸਖਤ ਹਦਾਇਤ ਕੀਤੀ ਹੈ ਵੀ ਇਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਤੋਂ ਬਿਨਾਂ ਤੁਸੀਂ ਥਾਣੇ ਦੇ ਵਿੱਚ ਕਰਵਾਓ ਤੇ ਇਹਨਾਂ ਤੋਂ ਬਿਨਾਂ ਜਿਹੜਾ ਕੋਈ ਵੀ ਇਹ ਅਲਾਉ ਨਹੀਂ ਕੀਤਾ ਜਾਏਗਾ।
ਉਹ ਪਿੰਡ ਵਾਸੀ ਕਹਿ ਰਹੇ ਨੇ ਵੀ ਮਾਹੌਲ ਖਰਾਬ ਕਰ ਰਹੇ ਨੇ ਜਿਹੜੇ ਪ੍ਰਵਾਸੀ ਮਜ਼ਦੂਰ ਨੇ, ਰਾਹ ਵਗੈਰਾ ਜਾਂ ਹੁੱਲੜਬਾਜ਼ੀ ਕਰਦੇ ਨੇ।
ਨਹੀਂ, ਇਹ ਦੇਖੋ, ਇਸ ਸੰਬੰਧ ਦੇ ਵਿੱਚ ਸਾਡੇ ਕੋਲ ਪੰਚਾਇਤ ਵੱਲੋਂ ਜਾਂ ਪਿੰਡ ਵੱਲੋਂ ਕੋਈ ਵੀ ਰਿਟਨ ਦੇ ਵਿੱਚ ਇਹੋ ਜਿਹੀ ਕੰਪਲੇਂਟ ਜਿਹੜੀ ਨਹੀਂ ਮਸੂਲ ਹੋਈ। ਸੋ ਜੇ ਉਹਨਾਂ ਨੂੰ ਕੋਈ ਪ੍ਰੋਬਲਮ ਸੀਗੀ ਤਾਂ ਜਾਂ ਇਨ ਫਿਊਚਰ ਆਉਂਦੀ ਹੈ ਤਾਂ ਉਹ ਜਿਹੜੀ ਰਿਟਨ ਕੰਪਲੇਂਟ ਆ ਸਾਨੂੰ ਦੇਣ ਤੇ ਜਿੱਦਾਂ ਦਾ ਜਿਹੜੀ ਕੋਈ ਜਿੱਦਾਂ ਦੀ ਹਰਕਤ ਕਰਦਾ ਤੇ ਉਸ ਨੂੰ ਉਸ ਹਿਸਾਬ ਨਾਲ ਉਹ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਪਰਚੇ ਕਿਹਨਾਂ ਦੇ ਦਰਜ ਕੀਤੇ ਗਏ ਸੀਗੇ? ਪਰਚੇ ਕਿਹਨਾਂ ਦੇ ਦਰਜ ਕੀਤੇ ਗਏ ਸੀਗੇ?
ਇਹ ਪਰਚੇ ਦੇ ਵਿੱਚ ਕੋਈ FIR ਨਹੀਂ ਹੋਈ, ਤੋਂ ਸਿਰਫ ਜਿਹੜੇ ਜਿਨ੍ਹਾਂ ਦੇ ਅਗੇਂਸਟ ਕੰਪਲੇਂਟ ਆਈ ਸੀਗੀ ਤੇ ਉਹਨਾਂ ਦੇ ਜਿਹੜਾ ਪ੍ਰੀਵੈਂਟਿਵ ਐਕਸ਼ਨ ਲਿਆ।
ਜਿਵੇਂ 10 ਪਿੰਡਾਂ ਦੇ ਵੱਲੋਂ ਇਹ ਕੀਤਾ ਗਿਆ ਸੀ, ਅਲੱਗ-ਅਲੱਗ 10 ਪਿੰਡਾਂ ਵੱਲੋਂ ਮਤਾ ਪਾਇਆ ਗਿਆ।
ਨਹੀਂ, ਸਾਡੇ ਕੋਲ ਜਿਹੜੀ ਕੰਪਲੇਂਟ ਸਿਰਫ ਚਹਿਲ ਪਿੰਡ ਤੋਂ ਆਈ ਸੀ ਜੀ ਤੇ ਇਸ ਤੋਂ ਬਿਨਾਂ ਹੋਰ ਕਿਸੇ ਪਿੰਡ ਦੀ, ਭਾਦਸੋਂ ਥਾਣੇ ਦੇ ਏਰੀਏ ਵਿੱਚ ਜਿੰਨੇ ਵੀ ਪਿੰਡ ਨੇ, ਚਹਿਲ ਪਿੰਡ ਤੋਂ ਬਿਨਾਂ ਕੋਈ ਕੰਪਲੇਂਟ ਥਾਣੇ ਨਹੀਂ।